ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ।
ਐਕਸ ਬਲੌਗਰ ਨੂੰ।
ਮੁੜ ਕੇ ਬਲੌਗ ਨਹੀਂ ਪਾਇਆ ਹੈਗਾ, ਚੋ ਜਾ ਉਧਰ ਲਈਦਾ ਜੈਸ ਮਗਾ ਲੱਗ ਨੂੰ।
ਟਾਈਮ ਨਹੀਂ ਲੱਗਦਾ।
ਉਹ ਟਾਈਮ ਕਿਆ ਲੱਗਣਾ ਤੇਰਾ ਹੁਣ ਯਾਰ, ਇੱਕੇ ਕੰਮ ਹੋਣਾ ਬਾਈ।
ਹਾਂ।
ਹੁਣ ਡਿਊਟੀ ਪਰ ਵੀ ਜਾਣਾ ਪੈਂਦਾ ਹੈ। ਹੋ ਠੀਕ ਨਹੀਂ ਗੱਲ?
ਉਹ ਤਾਂ ਹੈ ਹੀ ਆ। ਇੱਕ ਨਾਲੇ ਹੁਣ ਸੀਜ਼ਨ ਤਾਂ ਨਾ, ਤਾਂ ਕਰਕੇ।
ਹੋਰ ਕੀ ਹੈ?
ਪਹੁੰਚਿਆ ਨਹੀਂ ਬੰਦਾ ਹਲੇ।
ਬੰਦਾ ਆਉਂਦਾ ਹੋਣਾ, ਡਾਹ ਡਾ ਕਰਦਾ ਹੋਣਾ।
ਕੱਚੀ ਨੂੰ ਆਉਣ ਨੇ।
ਨਾ ਪਾ ਤੂੰ ਰੇਹ ਪਕੌੜ ਨੂੰ ਕਰੀ ਜਾਈਂ, ਫੇਰ ਨਹੀਂ ਗਿੜਦਾ ਗੇੜਾ ਪੈਣ ਦੇਣਾ ਸੀ।
ਨਾ।
ਹਾਂ।
ਕੱਚੀ ਨੂੰ ਆਉਣ ਤੋਂ ਨਹੀਂ ਕਪੌਲ ਨੂੰ।
ਕੱਚੀ ਨੂੰ, ਕੱਚੀ ਨੂੰ। ਉਹ ਇੱਥੇ ਤੇ ਫੋੜ ਪੱਕੀ ਚੜ ਗਿਆ ਇੱਕ ਵਾਰੀ, ਫੇਰ ਤਾਂ ਗੋਲੀ ਮੰਗਣਾ ਆਉਣਾ ਉਹਨੇ, ਫੋੜ ਆ ਉਹ।
ਆਹ ਉਹਦਾ।
ਉਹ ਕਿਹੜਾ ਦੂਆ ਹੋਰ ਟਰੈਕਟਰ ਹੈ।
ਕਿੰਨੇ ਟੋਟੇ ਪਾਉਣੇ ਆ?
6 6 ਨੂੰ ਕਿਆ ਲੱਗਣਾ ਹੈ?
ਸਵਾ ਟੋਟਾ ਜਾਣੀ ਕਿੱਲੇ ਦਾ ਮੰਨ ਕੇ ਚੱਲ। ਸਵਾ ਸਵਾ ਦੇ ਹਿਸਾਬ ਨਾਲ ਪੈਣੀ ਆ ਔਸਤ।
ਇਹ ਮੰਨ ਚੱਲ ਤੂੰ ਮੰਨ ਕੇ ਆਏ ਚੱਲ ਅੱਖ ਬਈ ਤੂੰ 4.25 ਕਿੱਲੇ ਐ, 6 ਟੋਟੇ ਪਾ ਦੇਣੇ।
ਬਸ ਸਵਾ ਕੁ ਕਿੱਲੇ ਦੀ ਔਸਤ ਬੈਠੀ ਯਾਰ ਕਿੱਲੇ ਦੀ।
ਬਾਬਾ ਠੀਕ ਆ ਫਿਰ।
ਹਾਂ, ਸਹੀ ਆ।
ਠੀਕ ਨਹੀਂ? ਹੋਰ ਫਿਰ ਭਜਾਈ ਦਾ ਵੀ ਪਾਉਣਾ ਰੇ।
ਮੈਂ ਵੀ ਪਾਉਣਾ ਕੱਲ ਨੂੰ।
ਹੁਣ ਤੇਰਾ ਤੂੰ ਕੱਲ ਨੂੰ ਪਾਣੀ ਛੱਡੂਗਾ, ਮੈਂ ਕਹਿੰਦਾ ਕੱਲ ਨੂੰ ਪਿੰਡ ਵਾਲੀ ਮੈਂ ਪਾ ਕੇ ਭਰ ਦਈਏ, ਉਹਦੇ ਬਾਅਦ ਇੱਧਰ ਛੱਡ ਦੂੰਗੇ ਫਿਰ।
ਹਾਂ, ਪਹਿਲਾਂ ਉਹਨੂੰ ਭਰ ਦੂੰਗੇ, ਮੁੜ ਕੇ ਇੱਧਰ ਛੱਡ ਦੇਣੇ।
ਪਹਿਲਾਂ ਉਹਨੂੰ ਭਰ ਦੂੰਗੇ। ਹੋਰ ਕਿਆ, ਠੀਕ ਨਹੀਂ?
ਇੱਧਰ ਤਾਂ ਫਿਰ ਰਾਤ ਲੱਗਣੀ ਯਾਰ।
ਖਾਲ ਸਵਾਰੀ ਸਵਾਰਤੀ ਖਾਲ ਉਹ ਜਿਹੜੀ ਉਹਦੇ ਵਾਲੀ ਆ, ਕਣਕ ਵਾਲੀ।
ਕਿਹੜੀ? ਉਹ ਕੱਲ ਨੂੰ ਸਵਾਰ ਦੇਣੀ ਮੈਂ।
ਕਿਆ?
ਕੱਲ ਨੂੰ। ਉਹ ਚ ਕਿੰਨਾ ਕੱਖ ਹੋਣਾ ਯਾਰ, ਪਹਿਲਾਂ ਸਵਾਰੀ ਵੀ ਤਾਂ ਹੈ ਉਹ।
ਗੈਲ ਦੀ ਗੱਲ ਸਵਾਰ ਦਵੇ।
ਹਾਂ।
ਕੱਖ ਤਾਂ ਇਹ ਹੋਇਆ ਕੱਖ, ਗੈਲ ਦੀ ਗੱਲ।
ਆਹ ਦੇਣੀ ਪਹਿਲਾਂ ਪਾਣੀ ਔਖਾ ਲੱਗਣਾ ਪਹਿਲਾਂ।
ਐਂ ਤਾਂ ਖੁੱਲਾ ਹੀ ਲੱਗਣਾ।
ਹਾਂ।
ਫਿਰ ਇੱਕ ਇੱਕ ਕਿਆਰੇ ਛੱਡ ਕੇ ਤਿੰਨੇ ਕਿਆਰੇ ਆ।
ਆਹ ਆ ਗਿਆ। ਹਾਂ ਹਾਂ, ਦੋ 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 ਕਿਆਰਾਂ ਨੂੰ ਕਰ ਛੱਡ ਦੇਣਾ ਯਾਰ।
ਆ ਪਤਾ ਨਹੀਂ ਨਾ, ਦੋ ਦੋ ਨੂੰ ਨਾ ਛੱਡੀ।
ਆਪਾਂ ਕਿਹੜੇ ਬੂਟਿਆਂ 'ਚ ਪਾਈ ਵੀ ਬੱਟਾ ਮਾਈ ਮੈਨੇ ਕਿੰਨੇ ਕਿੰਨੇ ਪਾਏ ਵੇ ਕਿਆਰੇ।
ਕਿਆ ਪਤਾ ਕਦ ਨਾ ਹਟ ਜਾਵੇ, ਉਹਦਾ ਕਿਆ ਸੋਰ ਹੈ ਕੋਈ।
ਇਹ ਵੀ ਆ, ਕਿਆਰੇ ਵੀ ਲੰਬੇ ਆ।
ਹਾਂ, ਕਿਆ ਤੇ ਨਾ ਹਟ ਜਾਵੇ, ਠੀਕ ਨਹੀਂ ਗੱਲ?
ਹੂੰ।
ਹਾਂ, ਹੁਣ ਆਉਂਦਾ ਉਹ ਰਾਂਝਾ।
ਉਹ ਆ ਗਿਆ।
ਉਹ ਵੀ ਮਿਲ ਤੇ ਹੁਣੀ ਆਇਆ ਜਾਂ ਕਹਿੰਦਾ ਮਿੱਲੇ ਖੜ ਗਿਆ ਗੰਨੇ ਦੇ ਬਗੈਰ, ਕਹਿੰਦਾ ਥੋੜਾ ਜਿਹਾ ਗੰਨਾ ਤਾਂ ਉਹਨਾਂ ਨੂੰ ਹੌਲੀ ਕਰਤਾ। ਫਿਰ ਕਹਿੰਦਾ ਹੁਣ ਫੇਰ ਚੱਲ ਜੀ ਮੇਰੀ ਥਾਈਂ ਚਲੇ ਗਈਆਂ, ਸਾਂਝ ਸਵੇਰੇ ਜਾਂਦੀਆਂ ਜ਼ਿਆਦਾ।
ਹੂੰ।
ਬਈਆਂ ਦੀ ਪ੍ਰੋਬਲਮ ਆ ਸਾਰੀ, ਹੋਰ ਕਾਸੇ ਦੀ ਨਹੀਂ ਹੈਗੀ। ਗੰਨਾ ਬਥੇਰਾ, ਭਈਏ ਨਹੀਂ ਹੈਗੇ।
ਐਤਕੀ ਸਲੋ ਚੱਲਦਾ, ਸਲੋ ਚੱਲਦਾ ਕੰਮ ਥੋੜਾ ਜਿਹਾ।
ਹੋਰ ਹੈ।
ਸਹੀ ਗੱਲ ਆ।
ਭਈਆ ਹੋਵੇ ਫੇਰ ਨਹੀਂ ਗੇੜਾ ਪੈਂਦਾ ਹੈਗਾ, ਠੀਕ ਨਹੀਂ?
ਲੇਬਰ ਨਾਲੇ ਆ।
ਹਾਂ,
ਬਾਈ ਗੁਰਦਾਸਪੁਰ ਸਾਈਡ ਬਹੁਤ ਗੰਨਾ ਭੈਣ।
ਫੇਰ ਗੁਰਦਾਸਪੁਰ ਕਹਿੰਦਾ ਹੋਣਾ ਹੀ ਆ ਗੰਨਾ।
ਬਹੁਤ ਗੰਨਾ, ਆਪਾਂ ਕਹਿੰਦੇ ਆਪਣੇ ਗੰਨਾ, ਆਪਣੇ ਤਾਂ ਹੈ ਹੀ ਕੱਖ ਨਹੀਂ ਜਿੰਨਾ ਉਧਰ ਗੰਨਾ।
ਹਾਂ, ਫੇਰ ਉਹੀ ਗੱਲ ਹੈ।
ਉਹ ਵਧੀਆ ਮੋਟੀ ਫਸਲ ਹੈ।
ਹਾਂ।
ਅਸੀਂ ਤਾਂ ਗਾਹਾਂ ਦੇਖਦੇ ਮੰਡ ਕਿੰਨੀ ਗੰਨਾ ਲਿਆਉਣਾ।
ਆਹ ਟਰੈਕਟਰ ਵੀ ਮਹਿੰਦਰਾ ਜ਼ਿਆਦਾ, ਅਰਜਨ ਅਰਜਨ ਜ਼ਿਆਦਾਤਰ ਉੱਧਰ।
ਹਾਂ, ਅੱਛਾ।
ਅਰਜਨ ਅਰਜਨ ਦੇਖਦਾ 605 555 605।
ਇਹ ਵਿਆਹ ਖਾ ਕੇ ਆਇਆ, 5-6 ਦਿਨ ਲਾਇਆ ਮੈਂ ਕਹਿੰਦਾ
ਮੈਨੂੰ ਹਫ਼ਤਾ ਹੋ ਗਿਆ।
ਉਧਰ ਏ।
3 ਦਿਨ ਉੱਥੇ ਲਾ ਕੇ ਆਇਆ, 3 ਦਿਨ ਫਿਰ ਅਲਝ ਗਿਆ ਮੈਂ, ਬਿਮਾਰ ਹੋ ਗਿਆ।
ਹਾਂ, 3 ਦਿਨ ਬਿਮਾਰ ਹੋ ਗਿਆ ਵਿਆਹ ਖਾ ਕੇ। ਇਹਨੇ ਮੁਰਗਾ ਖਾ ਲਿਆ ਜ਼ਿਆਦਾ,
ਮੁਰਗਾ ਮੈਂ ਅੰਦਰ ਬਾਂਗਾ ਦੇਣ ਲੱਗ ਗਿਆ,
ਉਹ ਮੁਰਗਾ ਲੱਗ ਗਿਆ ਬਾਗਾ ਦੇਣ, ਫਿਰ 3 ਦਿਨ ਉੱਠਿਆ ਨਹੀਂ ਹੈਗਾ। ਵੀ ਹੁਣ ਕਿੱਥੇ ਉੱਠਣਾ ਕਹਿ ਮੈਂ ਨਾ, ਪਹਿਲਾਂ ਮੈਂ ਤੇਰੀਆਂ ਬਾਂਗਾਂ ਦਾ ਦਵਾਈਆਂ, ਪਹਿਲਾਂ ਇਹਨੇ ਮੁਰਗੇ ਦਵਾਈਆਂ, ਫਿਰ ਮੁਰਗੇ ਨਹੀਂ ਦੀਆਂ ਦਵਾਈਆਂ।
ਬੁਖਾਰ ਚੜ ਗਿਆ। ਸਫ਼ਰ ਵੀ ਮਾਰ ਲੈਂਦਾ। 190 ਕਿਲੋਮੀਟਰ ਇੱਥੇ ਤੇ ਪੈਂਦਾ, 100 ਕਿਲੋਮੀਟਰ ਗਾਹਾਂ ਗਏ ਫਿਰ ਅਸੀਂ।
ਬਹੁਤ ਸਫ਼ਰ ਹੈ, 190 ਕਿਲੋਮੀਟਰ ਤੇ ਕਿੰਨਾ ਕੁ ਸਫ਼ਰ ਹੈ ਇਹ?
500 550 ਦੇ ਕਰੀਬ ਗੱਡੀ ਚੱਲ ਗਈ। ਹਾਂ, ਅਪ ਡਾਊਨ।
ਅਪ ਡਾਊਨ ਕੁਝ ਵੀ ਨਹੀਂ ਹੈਗਾ।
ਦਿੱਲੀ ਜਿੰਨਾ ਮੰਨ ਕੇ ਚੱਲ।
ਫਿਰ ਦਿੱਲੀ ਤੇ ਬਹੁਤ ਦੂਰ ਹੈ, ਅਸੀਂ ਟਰੈਕਟਰ ਵਗਾ ਕੇ ਰੱਖਦੀ ਦਿੱਲੀ।
ਹਾਂ ਹਾਂ।
ਇਹ ਤਾਂ ਹੁਣ ਜਾਣ ਨਹੀਂ ਦਿੰਦੇ ਹੈਗੇ ਉੱਥੇ, ਨਹੀਂ ਫੇਰ ਤੋੜ ਦਿੰਦੇ। ਅਸੀਂ ਤਾਂ ਪੈਦਲ ਵੀ ਨਹੀਂ ਜਾਣ ਦਿੱਤੇ ਹੁਣ ਤੱਕ ਅੱਗੇ।
ਹੂੰ।
ਧੱਕਾ ਹੈ, ਧੱਕਾ ਇਹ ਬਾਈ ਜੀ, ਧੱਕਾ ਹੈ।
ਹੁਣ ਮੁਸ਼ਕਲ ਆ ਦਿੱਲੀ ਵੜਨ ਦੇਣ ਉਹ।
ਵੜਨਾ ਤਾਂ ਪੈਣਾ ਹੀ ਹੈ ਇਹਨਾਂ ਨੂੰ, ਵਾੜਨੇ ਪੈਣੇ ਆ ਦਿੱਲੀ।
ਏਕਾ ਕਰਨਾ ਚਾਹੀਦਾ।
ਫਿਰ ਬੈਠ ਕੇ ਸਮਝੌਤਾ ਕਰ ਲੈਣਾ, ਠੀਕ ਨਹੀਂ ਗੱਲ?
ਹਾਂ। ਹੂੰ
ਇਹ ਥੋੜੋ ਵੀ ਮੈਂ ਤੇ ਜਵਾਨ ਕਰਕੇ ਮੁੱਕਰ ਜਾਵਾਂ, ਹੈ ਕਿ ਨਹੀਂ?
ਹੂੰ।
ਰੌਲਾ ਤਾਂ ਇਹੀ ਗੱਲ ਦਾ ਹੁਣ।
ਇਹੀ ਆ।
ਬਸ ਫਿਰ ਆਪਣੀ ਉਹੀ ਲੀਹ ਪਰ ਆ ਜਾਣ, ਕਾਹਨੂੰ ਬੈਠਣਾ ਏ ਠੰਡ ਮੈਂ ਜ਼ਰੂਰ ਮੰਨਣਾ ਕਿਸਾਨਾਂ ਨੇ।
ਜਿਹੜਾ ਸਹੀ ਗੱਲ ਆ।
ਹਾਂ,
6-7 ਕਿਸਾਨ ਫਿਰ ਜ਼ਖਮੀ ਹੋ ਗਏ ਕੱਲ ਪਰਸੋਂ, ਇੱਕ ਦੀ ਹਾਲਤ ਗੰਭੀਰ ਆ।
ਉਹੀ ਗੱਲ ਹੈ, ਗਲਤ ਗੱਲ ਹੈ। ਇਹਦਾ ਮੈਨੂੰ ਚਾਲ ਤਾਂ ਨਹੀਂ ਪਤਾ ਲੱਗਦਾ ਵੀ ਕਰਦੇ ਕਿਆ। ਪਹਿਲਾਂ ਫੁੱਲ ਸਿੱਟਦੇ ਉਹਨਾਂ ਪਰ, ਫੇਰ ਗੋਲੀਆਂ ਚਲਾਉਂਦੇ ਤੁਸੀਂ।
ਹਾਂ, ਪਹਿਲਾਂ ਫੁੱਲ ਸਿੱਟੇ, ਮੁੜ ਕੇ ਮੁੜ ਕੇ ਗੋਲੀਆਂ ਚਲਾਤੀਆਂ।
ਪਹਿਲਾਂ ਫੁੱਲ ਸਿੱਟਦੇ ਉਹਨਾਂ ਪਰ, ਫੇਰ ਗੋਲੀਆਂ ਚਲਾਉਂਦੇ ਆ। ਗਲਤ ਗੱਲ ਇਹ ਹੈ, ਇਹ ਜਾਇਜ਼ ਗੱਲ ਹੈ?
ਹੈਂ, ਮਾੜੀ ਗੱਲ ਆ।
ਮਾੜੀ ਗੱਲ ਹੈ ਇਹ। ਚਾਲਾਂ ਸਾਰੀਆਂ ਇਹਨਾਂ ਦੀਆਂ। ਆ ਗਿਆ ਉਹ ਭਾਈ, ਪਹੁੰਚ ਗਿਆ ਮੁੰਡਾ। ਪੈ ਕੇ ਲਵਾ ਦਮਾ ਉਰੇ ਉਰੀ ਰਲਾ ਦਿੰਦੇ ਘਾਣੇ। ਤਿੰਨ ਦਾ ਘਾਣਾ ਪਹਿਲਾਂ ਰਲਾ ਲੈਣਾ ਹਨਾ, ਤਿੰਨ ਦਾ ਘਾਣਾ ਫੇਰ ਰਲਾ ਦੇਣਾ।
ਹਾਂ, ਦਵਾਈ ਦੂਈ ਪਾਉਣੀ ਆ?
ਹਾਂ, ਇਹ ਮੈਂ ਸਾਰਾ ਸਮਾਨ ਸਿੱਟਣਾ ਇਹਦੇ ਮਾਂ, ਤਾਂ ਹੀ ਉੱਠਣਾ ਕਣਕ ਨੇ ਯਾਰ ਹੁਣ।
ਹਾਂ, ਬਸ ਠੀਕ ਆ। ਤਿੰਨ ਤਿੰਨ, ਬਸ ਠੀਕ ਆ। ਹੂੰ, ਬੂਸਟਰ ਪਾਉਣਾ ਹੈ, ਬੂਸਟਰ ਦਿਖਾਉਣਾ ਕਣਕ ਨੂੰ।
ਬੂਸਟਰ ਦੋ ਆਈਟਮਾਂ ਸਿੱਟਦੇ ਅਸੀਂ। ਬਾਅਦ ਚੋਂ ਤੂੰ ਥੈਲੇ ਲਿਆਈ ਆ ਭਰ ਭਰ ਕੇ, ਸਿੱਟਣ ਤਾਂ ਮੈਂ ਇਕੱਲਾ ਹੀ ਬਹੁਤ ਹੈ।
ਆ ਗਈ ਨਾ ਲਸਣ ਲਸਣ।
ਹਾਂ, ਇਹ ਲਓ ਜਿਹਨੇ ਯਾਰ ਜ਼ਮੀਨ ਆ ਉਹ ਪਰਲੀ ਸਾਹਮਣੇ ਵਾਲੀ, ਉਹਨਾਂ ਨੇ ਲਾਇਆ ਹੋਇਆ। ਉਹ ਬੈਗ ਲਾ ਲਾ ਉਰੇ।
ਹਾਂ, ਲਾ ਲਾ।
ਬੱਚੇ ਕਾਹਨੂੰ ਬਾਹਰ ਰਹਿ ਗਏ।
ਆਨੂੰ ਵਿੱਚ ਬਾੜਦਾ ਉਹਨੂੰ ਫੁੱਲ ਵੱਜ ਗਈ।
ਲਿਆ ਲਿਆ, ਪਿੱਛੇ ਨੂੰ ਕਰ। ਓਏ
ਬਸ
ਬਸ, ਇਹਦਾ ਪੱਲੀ ਵੀ ਵਿਛਾਉਣੀ ਹੈ।
ਕਹਾਂ ਕਰ ਲਾ ਬਸ।
ਬਸ ਆਇਆ ਆਇਆ ਵੀ ਸਫਲ ਕਿਸਾਨ।
ਆਇਆ ਆਇਆ।
ਕਾਲ ਜੀ।
ਪੀਲੀ ਜੀ ਹੋ ਗਈ ਨਾ ਹੁਣ। ਹੈ
ਗਣਦੀ ਠੀਕ ਦੀ ਅੱਜ।
ਇਹ ਪਿੰਡੀ ਜੀ ਲੱਗਦੀ ਹੈ ਵਿੱਚ ਮੈਨੂੰ ਨਾ ਮੈਂ ਰੇਅ ਪੈ ਜਾਣਾ ਜ਼ਿਆਦਾ ਹੁਣ। ਆ ਦੇ 50 ਉਰੇ ਆ ਦੇ।
ਆਹੋ, ਉਹ ਹੋ ਜਾਣੀ ਸੈੱਟ ਹੋਣਾ ਰੇਅ ਕਰਨ ਦੇ ਘਾਣਾ।
ਆਹੋ।
ਤੂੰ ਹੁਣ ਘਰ, ਟਾਈਮ ਨਹੀਂ ਹੈਗਾ, 3 ਵੱਜ ਗਏ।
ਫੜਾ ਇੱਧਰ।
ਦੇਖ ਲੈ ਹੁਣ ਕਿੰਨਾ ਟਾਈਮ ਹੋਇਆ, 3:15 ਹੋ ਗਏ, 3:30। ਸਿੱਟ ਦੇ ਫਟਾਫਟ, ਕਿੰਨਾ ਥੈਲਾ ਖੋਲਣ ਲੱਗ ਜਾਓ, ਤਿੰਨ ਟੋਟੇ ਸੱਟ। ਲੈ ਬੰਦੀ ਓਏ।
ਲੈ।
ਕਿੱਥੇ ਆ ਉਹ?
ਕਰ ਦੋ ਮੈਂ।
ਕਰਦਾ ਇੱਧਰ ਹੀ ਹੈ।
ਇੱਥੇ ਪਈ ਦੀ ਸਵੇਰੇ ਆਪਾਂ ਨੇ ਆਗ ਲੱਗੇ।
ਉਹ ਕਰ, ਥੈਲਾ ਖੜਾ ਕਰ।
ਆਗ ਕਿੰਨੇ ਕੁ ਹੋਏ ਇੱਥੇ? ਆਗ ਤਾਂ ਕੁਝ ਨਹੀਂ ਹੋਈ।
11 ਉਹ ਹੋ ਗਿਆ ਸੌਰੀ ਮੈਂ।
ਉਹ ਖੰਭਾ ਚੱਕ ਕੇ ਲਿਜਾਣਾ ਯਾਰ ਉਹ।
ਕਿਹੜਾ?
ਉਹ ਦੇ ਪਿਆ।
ਚੱਕ ਲੈ ਜੂਗੇ ਜੱਗੇ ਦੇ ਪਤਾ ਪਈ ਲੈ ਫੜ ਕੇ ਪੈਣੇ ਪੈਣੇ ਹੱਥ ਵੀ ਰਹਾ।
ਹੈਨਾ?
ਅੱਜ ਲੱਗ ਗਿਆ।
ਕਿਹੜੇ? ਕਿੰਨੇ ਪੈਕਟ ਆ ਦੇਖੀ ਤਾਂ।
ਪੈਕਟ ਤਾਂ ਵੱਧੇ ਹੋਣੇ ਆ ਇਹ।
ਆ ਪਈ ਕਰ ਗਿਆ ਇੱਥੇ ਤੱਕ।
ਲੈ। ਚਾਰ ਆ, ਕਿੰਨੇ ਆ?
ਇੱਕ ਟੋਟਾ ਹੋਰ ਤਾਰ ਦੇ।
ਐ ਮੈਂ ਕਹੇ ਤਿੰਨ ਹੀ ਮੈਂ ਆਏ।
ਉਹ ਦੇਖ ਕਿੰਨੇ ਆ, ਕਿੰਨੇ? ਤੂੰ ਘਰ ਤੇ ਵੀ ਰੱਖ ਕੇ ਲੈ ਕੇ ਆਇਆ।
ਹਾਂ।
ਆਹ ਪੈਕਟ ਹੋਰ।
ਯਾਰ ਜਿਹੜੇ ਹੈਗੇ ਨੇ ਮੈਂ ਸਾਰੇ ਚੱਕ ਲਿਆ। ਇਹ ਚਾਰ ਆਏ, ਸਮਝਿਆ ਗੱਲ?
ਹਾਂ, ਚਾਰ ਹੀ ਪੈਣੇ ਆ ਇਹ।
ਆਹੋ, ਫਿਰ ਆ 6 ਆਏ, ਇਹ ਕਿਆ ਪੈਣੇ? ਇਹ ਵੀ ਚਾਰ ਪੈਣੇ ਆ।
ਇਹ ਚਾਰ ਚ ਜ਼ਿਆਦਾ ਪੈਣੇ ਆ।
ਹਾਂ, ਪੰਜ ਪਾ ਦੇ,
ਇਹ ਜ਼ਿਆਦਾ ਪੈਣੇ ਚਾਰ। ਹੂੰ
ਪੰਜ ਪਾ ਦੇ, ਅੱਧਾ ਇੱਕ ਤਰ੍ਹਾਂ ਉਹ ਕਰ ਦਿੰਦੇ, ਅੱਧਾ ਅੱਧਾ ਪਾ ਦੂੰਗੇ ਦੋ ਘਾਣਿਆਂ 'ਚ।
ਹੂੰ ਹੂੰ।
ਠੀਕ ਨਹੀਂ?
ਆਹੋ, ਹਵਾ ਠੰਡੀ ਚੱਲਦੀ ਆ।
ਸਾਰੀ ਹੋ ਗਈ।
ਲੈ ਫੜ, ਤੂੰ ਸੁਣ ਜਾ ਖੜਾ, ਇਹਦੇ ਕਿਹੜਾ ਇੱਕੇ ਲੱਗਿਆ।
ਨਾ ਨਾ, ਮੋਰੀਆਂ ਚੜਾਉਣ ਲੱਗੇ ਤੇ। ਠੰਡ ਜੀ ਹਲੇ ਪਈ ਨਹੀਂ ਕਣਕਾਂ ਨੂੰ ਉਸ ਤਰ੍ਹਾਂ।
ਕਿਆ?
ਠੰਡ।
ਹਾਂ,
ਕਣਕਾਂ ਨੂੰ ਪਈ ਨਹੀਂ ਉਸ ਤਰ੍ਹਾਂ ਹਲੇ।
ਇਹਨੂੰ ਖੋਲ ਦੇ।
ਪਊਗੀ ਠੰਡ ਹੁਣ, ਠੰਡੇ ਪੈਂਦੀ ਆ, ਹੋਰ ਕਿਆ ਪੈਂਦਾ ਆ?
ਉਸ ਤਰ੍ਹਾਂ ਨਹੀਂ ਪੈਂਦੀ ਹਲੇ।
ਉੱਕਣਾ ਪੈਣੀ ਫਿਰ ਤੁਸੀਂ ਦੂਏ ਪਾਸੋਂ ਰਾਟ ਪਾਉਣਾ।
ਉਸ ਤਰ੍ਹਾਂ ਕਿਸ ਤਰ੍ਹਾਂ, ਉਸ ਤਰ੍ਹਾਂ ਕਿਸ ਤਰ੍ਹਾਂ ਪਊਗੀ?
ਨਾ ਜਾਂ ਉੱਕਣਾ ਪੈਣੀ ਫਿਰ ਇਹਨਾਂ ਹੁਣ ਰਾਟ ਪਾਉਣਾ ਹੈ।
ਵੀ ਠੰਡੇ ਬਹੁਤ ਆ।
ਵੀ ਨਾਲ ਤਾਂ ਰੋਹੀ ਚੰਗੀ ਹੈ।
ਹੋਰ ਠੰਡ 'ਚ ਬੰਦਾ ਕਹਿੰਦਾ ਗਰਮੀ ਵਧੀਆ, ਗਰਮੀ 'ਚ ਕਹਿੰਦਾ ਠੰਡ ਵਧੀਆ, ਬੰਦਾ ਕੱਪੜੇ ਦਾ ਪਾ ਲੈਂਦਾ।
ਹਾਂ, ਗਰਮੀ ਚੰਗੀ ਹੈ। ਆ ਵੀ ਪਾੜ ਦੇ ਫਟਾਫਟ ਹੁਣ।
ਬੰਦੇ ਨੂੰ ਕਿਧਰੇ ਪਾਸੇ ਨੂੰ ਟੇਕ ਨਹੀਂ।
ਰੱਬ ਨੂੰ ਟੇਕ ਨਹੀਂ ਹੈਗੀ, ਬੰਦੇ ਨੂੰ ਤਾਂ ਟੇਕ ਹੈਗੀ ਹੈ। ਕੋਈ ਕੁਛ ਕਹਿੰਦਾ ਉਹਨੂੰ, ਕੋਈ ਕੁਛ ਕਹਿੰਦਾ ਹੈ।
ਹਾਂ।
ਆ ਤੇਰੇ ਸਾਹਮਣੇ ਹੀ ਆ ਹੁਣ।
ਲੈ ਆ ਵੀ ਹੋਰ ਕਰ।
ਕਿਹਦੀ ਸੁਣੇ ਉਹ? ਉੱਧਰ ਤੇ ਖੁੱਲਣਾ ਇਹਨੇ।
ਤੇ ਤਾਂ ਉਹ ਵੀ ਹਮਨੇ ਚੱਪਲਾਂ ਖੋਲ ਦੇ, ਖੋਲ ਦੇ ਹੁਣ ਚੱਪਲਾਂ ਚੱਪਲਾਂ ਹੀ ਆ।
ਦੋ ਪੈਕਟ ਪਾ ਦਈਏ ਨਾ,
ਖੋਲ ਕੇ ਥੈਲੇ ਸਾਂਭ ਪਹਿਲਾਂ। ਕੈ ਪੈਕਟ ਪਾਉਣੇ ਆ?
ਦੋ ਹੀ ਪੈਣੇ, ਚਾਰ ਹੀ ਆ ਗਏ
ਆਹੋ, ਦੋ ਇਹ ਬਣੇ ਆ। ਉੱਥੇ ਕੈ ਪਾਏ ਚੱਪਲ ਨੇ?
ਤੇ 6 ਪਾਏ ਆਪਾਂ ਨੇ।
ਛੇ ਕਿਆ ਬਣਿਆ ਤੇਰਾ?
5 ਕਿੱਲੇ ਤੇ ਉਹ
ਬੇਟਾ
ਉੱਥੇ ਆਪਾਂ ਥੈਲਿਆਂ ਦੇ ਹਿਸਾਬ ਨਾਲ ਪਾਤੇ, ਸਮਝਿਆ ਕਿ ਨਹੀਂ?
ਸਿੱਟਦੇ ਚੱਲ, ਦੇਖਦੇ ਆ ਫਿਰ।
ਕਾਫੀ ਵਰਗਾ ਪਾਊਡਰ ਹੀ ਹੈ।
ਬਾਹਰ ਨਾ ਸਿੱਟਦੀ ਹੁਣ, ਮਹਿੰਗੇ ਬਹੁਤ ਆ ਇਹ।
ਕਿੰਨੇ ਦਾ ਪੈਕਟ ਆਇਆ?
ਆਏ ਨਾ ਪੁੱਛ ਕਿੰਨੇ ਦਾ, 10,000 ਦਾ ਸਮਾਨ ਆ ਗਿਆ ਉਦੋਂ ਨੇ।
ਲੈ
ਖੇਤੀ ਕਿਤੇ ਸਿਖਾ ਲਈ ਆ ਕਰਨੀ। ਹਾਂ, ਟਰੇਲੇ ਹੀ ਦੇਖਦੇ ਵੀ ਹੱਫ ਗਿਆ ਭਰਿਆ ਪਿਆ, ਆਹ ਗਿਆ ਭਰਿਆ ਪਿਆ। ਆਏ ਜਾ ਕੇ ਪਤਾ ਲੱਗਦਾ ਵੀ ਉੱਥੇ ਜਾ ਹਿਸਾਬ ਕਿਤਾਬ ਕਰਿਆ, ਅੱਧਾ ਹੀ ਰਹਿ ਗਿਆ। ਆਹੋ ਵੀ ਠੀਕ ਹੈ ਗੱਲ। ਹੋ ਆ ਸਮਾਨ ਮੇਰਾ ਜਿਹੜਾ ਆਉਂਦਾ, ਇਹਦੇ ਪੈਸੇ ਤਾਂ ਦੇਣੇ ਹੀ ਪੈਣੇ ਆ।
ਸਹੀ ਗੱਲ।
ਦੇਖਿਓ, ਇੱਧਰ ਹੋ ਜਾ, ਮੈਂ ਮੂੰਹ ਇੱਧਰ ਕਰਦਾ।
ਇਹ ਥੋੜਾ ਲੜਦਾ ਬਹੁਤ,
ਅੱਖਾਂ ਮੈਂ ਲੜਦਾ ਬਹੁਤ ਇਹ।
ਇਹ
ਹਾਂ, ਇੱਧਰ ਬੈਠ ਕੇ ਇਹਨੂੰ ਲੜਾਈ, ਅੱਖਾਂ ਮੈਂ ਲੜਦਾ ਬਸ, ਹੋਰ ਕੁਛ ਨਹੀਂ ਇਹਦਾ।
ਇੱਧਰ ਵੀ ਹੋਣਾ ਮੱਚ ਮੱਚ ਆ ਗਿਆ।
ਫਿਰ ਰਾਤ ਨੂੰ ਮੈਂ ਦੋ ਵਾਰੀ ਮੂੰਹ ਧੋਤਾ ਉੱਠ ਕੇ ਸਾਬਣ ਨਾਲ।
ਲੈ ਇੰਨਾ ਲੜਦਾ ਇਹ ਚਮੜੀ ਤੇ ਵੀ ਕਿ ਕੱਲਾ ਅੱਖਾਂ 'ਚ?
ਅੱਖਾਂ 'ਚ,
ਪਾਊਡਰ ਜਿਹਾ ਹੁੰਦਾ।
ਅੱਖਾਂ ਤਾਂ ਆਏ ਹੁੰਦੇ ਨਾ, ਮਿਰਚਾਂ ਲੜਦੀਆਂ ਹੁੰਦੀਆਂ।
ਹਵਾ ਵੀ ਅੱਜ ਜ਼ਿਆਦਾ ਚੱਲਦੀ ਹੈ, ਤੋੜਦਾ ਨਹੀਂ ਯਾਰ
ਹਵਾ ਤਾਂ ਇੱਕ ਨਹੀਂ ਨੇ, ਫੇਰ ਨਹੀਂ ਉੜਨਾ ਜੇ ਚੂਗੀ ਮੈਂ ਲੱਗ ਗਿਆ ਤੇ ਮਾੜਾ ਮੋਟਾ ਰਹੇ ਉਹ ਉੜਦਾ ਇਹ।
ਵਿੱਚ ਰਲ।
ਹੱਥ ਲਾ ਲਏ ਹੋਣੇ ਇਹਨੇ ਅੱਖਾਂ ਨੂੰ ਯਾਰ, ਇਹ ਤਾਂ ਲੜਿਆ ਨਹੀਂ ਹੈਗਾ, ਅੱਖਾਂ
ਹਾਂ,
ਲੈ ਫੜਾ ਹੋ, ਕਿਹੜਾ ਪਾਉਣਾ ਹੁਣ ਹੋਰ ਦੇਖ, ਦੋ ਪੈ ਗਏ ਇਹ।
ਮਲੀਆਂ ਹੋਣੀਆਂ। ਹੁਣ ਆਏਂ ਕਹਿੰਦਾ ਮੈਂ ਤਿੰਨ ਪਏ ਆ ਉੱਧਰ, ਤਿੰਨ ਆ ਪਏ, ਤਿੰਨੇ ਪਾ ਦਈਏ, ਬਚਾ ਕੇ ਕਿਆ ਕਰਨਾ ਇਹਨਾਂ।
ਦੋ ਦੋ ਪਾ ਤੇ ਦੋ
ਕਿਆ
ਤਿੰਨ
ਐ ਮੈਂ ਕਹੇ ਆ
ਤਿੰਨ ਆ।
ਐ ਨਾ ਪੁੱਠੇ ਪਾਸੇ ਨੂੰ ਚਾਕੂ ਮਾਰ,
ਆ ਦੇ ਦੇਖੀ ਦੇ।
ਜ਼ਿਆਦਾ ਵੀ ਨਾ ਪਾ, ਹੋਰ ਪਾਸੇ ਸੁੱਟ।
ਜ਼ਿਆਦਾ ਨਹੀਂ ਹੈਗਾ, 4-4 ਕਿੱਲੋ ਪਾਇਆ ਏ, ਥੋੜਾ ਹੀ ਆ।
ਚੱਲ ਆ ਬਾਈ ਤਾਂ
ਚਲ ਆ ਵੀ ਸਿੱਟ ਟੋਟਾ, ਆ ਵੀ ਸਿੱਟ ਚਾਚੇ ਟੋਟਾ।
ਹੁਣ ਕਹਿ ਰਿਹਾ ਕਿ ਉਧਰ ਪੈਕਟ
ਤਿੰਨ ਰਹਿ ਗਏ, ਦੋ ਹੋਰ ਰਹਿ ਗਏ, ਠੀਕ ਆ ਬਸ।
ਚੱਲ ਬਈ। ਇਹ ਪਰਸੀਨ ਤਾਂ ਵੱਢਣਾ ਹੋਣਾ ਅਮਨਦੀਪ,
ਹਾਂ ਵੱਢਣਾ ਹੈ, ਵੱਢਣਾ ਹੈ।
ਹੋਰ ਵੱਢਣਾ ਨਹੀਂ।
ਰਹਿਣ ਤੂੰ ਵੀ ਚਲੋ
ਲੈ ਤੂੰ ਵੀ ਲਿਆ, ਜਿਹੜੇ ਆ ਕੇ ਜਾਂਦੇ ਆ ਉਹ ਕਿਹਨੂੰ ਪਾਉਣੇ ਆ?
ਆਗ ਕੱਲੀ
ਲੈ
ਲੈ ਬੈਠਾ ਰਹਿ,
ਮੈਂ ਤਾਂ ਹਲੇ ਗੜਾਸਾ ਵੀ ਕੱਸਣਾ
ਉਹ ਚਲੋ ਚਲੋ, ਗੱਲਾਂ ਫੇਰ ਕਰਿਓ, ਰਲਾਓ ਛੇਤੀ।
ਰਾਣੀ ਭੋਰਨੀਆਂ ਹੈਗੀਆਂ
ਰਲ ਗਿਆ, ਹੱਥ ਲਾ ਲਾ।
ਝੋਲੀ ਕਿੱਥੇ ਆ
ਝੋਲੀਆਂ ਪਈਆਂ ਪਿੱਛੇ,
ਆ ਪਈ ਤੇਰੇ ਮਗਰ ਪਈ ਆ।
ਪਿੱਛੇ ਪਈਆਂ।
ਮੇਰੀ? ਝੋਲੀ ਆ ਏ।
ਪਹਿਲਾਂ ਕਿਹੜੇ ਚ ਪਾਈਏ? ਇਹ ਚ ਪਾਈਏ ਕਿ ਉੱਧਰ ਨੂੰ ਚੱਲੀਏ?
ਕਿਆ?
ਪਹਿਲਾਂ ਇਹ ਚ ਪਾ ਲਾ ਉਰੀ, ਹਨਾ?
ਇਹਨੂੰ ਸੁੱਟ ਪਹਿਲਾਂ ਇਹਨੂੰ।
ਹੈਂ?
ਫਿਰ ਦੂਆ ਘਾਣਾ ਲਾ ਕੇ ਅਮਨਦੀਪ ਗਾਹਾਂ ਨੂੰ ਲੈ ਜਾਊਗਾ, ਉੱਪਰ ਝੋਲੀਆਂ ਭਰ ਜਣੀਆਂ ਉਹਦੇ ਤੇ। ਹੋ।
ਮਾੜੀ।
ਪਹਿਲਾਂ ਇਹਨੂੰ ਪਾ, ਕੁਛ ਇੱਧਰ ਤੇ ਪੂਰਾ ਕਰ ਦੇ। ਹਾਂ ਵੀ ਹੱਥ ਪਾ ਲਾ ਯਾਰ, ਐਂ ਤਾਂ ਨਹੀਂ ਖੜ ਕੇ ਕੰਮ ਨਿਬੜਨਾ।
ਦੋ ਜਾਣੇ ਲੱਗੇ ਤਾਂ ਹੋਏ ਯਾਰ ਤੁਸੀਂ। ਆਹ। ਹਾਂ, ਇੰਨੇ ਕਿੰਨੇ ਕਿੰਨੇ ਰਲਾਉਣਾ ਇਹ। ਹਵਾ ਚੱਲਦੀ ਆ ਸਾਲੀ ਅੱਜ ਜ਼ਿਆਦਾ। ਹੁਣ ਤਾਂ ਐਨ ਜੰਮੀ ਕਣਕ, ਬਹੁਤ ਸੋਹਣੀ ਜੰਮੀ ਆ।
ਉਹ ਡਾਕਟਰ ਦੁਬਾਰਾ ਬੀਜਣ ਲੱਗਿਆ ਵਿੱਚ।
ਆਪਾਂ ਦੌ ਲਾ ਕੇ ਉਦਣ ਵਧੀਆ ਰਹੇ, ਨਹੀਂ ਆਪਣੇ ਨਾਲ ਵੀ ਕੁਛ ਹੋਣਾ ਤਾਂ।
ਹਾਂ।
ਹੋ।
ਲੈ ਪੱਕੀ ਵਧੀਆ ਰਹੇ।
ਜ਼ੀਰੋ ਡਰਿਲ ਫੇਰਨੀ ਪੈਣੀ ਦੀ ਵਿੱਚ।
ਵਧੀਆ ਰਹੇ, ਵਧੀਆ ਰਹੇ।
ਮੁੜ ਕੇ ਜ਼ੀਰੋ ਡਰਿਲ ਫੇਰ।
ਉਹ ਲੈ, ਜ਼ੀਰੋ ਡਰਿਲ ਕਾ ਜਿਹੜੀ ਉੱਧਰ ਦੋ ਕਿਆਰਾਂ ਮੈਂ ਛਿੱਟਾ ਦਿੱਤਾ ਤਾਂ ਉਹ ਕਬੂਤਰ
ਕਬੂਤਰ ਚੁੱਗ ਗਏ।
ਜੰਮੀ ਹੋਈ ਨੂੰ ਚੁੱਗ ਗਏ। ਉੱਪਰ ਪਿਆ ਤਾਂ ਦਾਣਾ।
ਚੱਲ ਹੁਣ ਹੇਠਲਾ ਦਾਣਾ ਜੰਮਿਆ ਆ, ਜਿਹੜਾ ਰਹਿੰਦਾ ਤਾਂ ਉਹ ਜੰਮਿਆ ਆ।
ਖੇਤ ਤਾਂ ਭਰੇ ਆਏ, ਹੁਣ ਨਹੀਂ ਚੱਕਰ ਹੈਗਾ, ਇਹ ਤਾਂ ਆਪੇ ਸੂਈ ਜਾਣੀ ਹੁਣ ਗਾਹਾਂ ਗਾਹਾਂ।
ਉਹ ਜਿੰਨੀ ਸਿੱਧੀ ਹੋ ਗਈ, ਉਨਾ ਝਾੜ ਜ਼ਿਆਦਾ ਆ ਯਾਰ।
ਦਾਣੇ ਦਾ ਫਰਕ ਪੈ ਜਾਂਦਾ, ਮੋਟਾ ਹੋ ਜਾਂਦਾ।
ਭਾਰ ਵਾਲੀ ਇੱਧਰ ਤੇ।
ਮਾੜਾ ਜਿਹਾ ਇਹਨੂੰ ਹਿਲਾ ਦੋ।
ਆ ਪਿਆ ਥੱਲੇ ਪਾਊਡਰ ਜਿਹਾ ਇੱਥੇ।
ਲੈ।
ਕਣਕਾਂ ਦੇ ਮੂੰਹ 'ਚ ਨਹੀਂ ਲੱਗਦੀਆਂ ਇਸ ਤਰ੍ਹਾਂ, ਕਿਸੇ ਦੀਆਂ ਵੀ ਨਹੀਂ ਲੱਗਦੀਆਂ।
ਲੱਗੂਗੀਆਂ।
ਗੱਗਾ, ਗੰਨਾ ਹੋਇਆ 113 ਕੁਇੰਟਲ। ਇੱਥੇ ਕਹਿੰਦੇ 100 ਕੁਇੰਟਲ ਹੀ ਹੋਣਾ ਕਹਿੰਦੇ ਮਸੀਂ। ਮੈਨੂੰ ਵੀ ਸਾਲਾ 100 ਹੀ ਲੱਗਦਾ ਤਾਂ, ਲਦਾਨ ਨਹੀਂ ਤਾਂ ਹੈਗਾ।
ਅਸਲੀ ਤਾਂ ਕੰਡੇ ਪਰ ਪਤਾ।
ਹੈਂ?
ਕੰਡੇ।
ਕੰਡਾ ਹੀ ਦੱਸਦਾ।
ਵਜਨ ਸੋਹਣਾ ਹੋ ਗਿਆ।
18 ਮਾ ਬਾਈ ਵਜਨ ਵੀ ਜ਼ਿਆਦਾ। ਕੁਛ ਵੀ ਕਹੀ ਜਾ।
ਫਰਕ ਹੈ।
18 ਦਾ ਵਜਨ ਦਾ ਫਰਕ ਹੈ।
85 ਚ ਵੀ ਬਹੁਤ ਵਜਨ ਹੈ। ਫੜ ਲੈ, ਆ ਲੋ ਫਿਰ।
ਚੱਕ ਲੋ।
ਚੱਕ ਲੋ। ਨਾ ਹੁਣ ਇਹ ਤਾਂ ਨਹੀਂ ਪਾਉਂਦਾ ਆਪਣੇ ਨਾਲ, ਆਪਾਂ ਹੀ ਆ ਪਾਉਣੇ ਵਾਲੇ।
ਇਹ ਕਿਆ ਪਾਉਣਾ ਹੈ?
ਫੇਰ ਢੁਆਈ ਕਰੂੰਗਾ ਉੱਧਰ ਨੂੰ।
ਤੂੰ ਹੋਰ ਕੰਮ ਕਰ, ਤੈਨੂੰ ਮੈਂ ਦੱਸਦਾ, ਤੂੰ ਖੜ੍ਹੀ ਨਾ ਉਰੇ। ਤੂੰ ਨਾ ਇੱਥੇ ਖੜਾ ਕਰ ਲੈ ਥੈਲੇ। ਥੈਲੇ ਖੜੇ ਕਰਕੇ ਖੋਲ ਦੇ, ਗਿਰੇ ਨਾ ਥੈਲਾ ਬਸ। ਤੇ ਫਟਾਫਟ ਕੰਮ ਨਿਬੜ ਜੂ ਘਰਾਂ ਦਾ ਵੀ। ਠੀਕ ਆ?
ਥੈਲੇ 'ਚ ਪਾ ਪਾ ਕੇ ਲਿਆਈ ਜਾਵਾਂ ਤੁਹਾਡੇ ਕੋਲ, ਹਨਾ?
ਹਾਂ। ਇੱਥੇ ਤਾਂ ਇਹਨੂੰ ਸਿੱਟਣਾ ਸੀ, ਉਰੇ ਆ ਜਾਣਾ ਮੁੜ ਕੇ ਫੇਰ। ਉਹਨੇ ਵੀ ਉਰੇ ਆ ਜਾਣਾ ਮੁੜ ਕੇ। ਉੱਧਰ ਜਾ ਤੈਨੂੰ ਉਹ ਸਿਰੇ ਲਿਜਾਣੇ ਪੈਣੇ ਬਸ।
ਚੱਲ ਉੱਥੇ
ਚੱਲ।
ਲੈ ਰੱਬ ਦਾ ਨਾਂ।
ਰੱਬ ਦਾ ਨਾਂ ਤਾਂ ਲਿੱਤਾ ਪਈ ਆ ਬਾਈ, ਸਾਜਰੇ ਲੈ ਲਈਦਾ। ਹਾਂ। ਦਿਨ ਮਾ ਭੁੱਲ ਜਾਂਦੇ ਸੀ ਰੱਬ ਦਾ ਨਾਂ ਲੈਣਾ, ਸਾਜਰੇ ਲੈ ਲਈਦਾ ਉੱਠ ਕੇ।
ਸਾਜਰੇ ਕੰਮ ਨੂੰ।
ਹਾਂ, ਨਾ ਠੀਕ ਆ ਗੱਲ। ਹਾਂ, ਐ ਟਾਈਮ ਨਹੀਂ ਫਿਰ। ਫਿਰ ਐ ਟਾਈਮ ਤਾਂ ਕਾਲਜ ਦਾ ਪਹਿਰਾ ਹੁੰਦਾ, 6 ਘੰਟੇ ਸਹੀ ਆਉਣਾ ਸੱਤ ਜੁਗ ਦਾ ਪਹਿਰਾ। ਹਾਂ। ਆਹੋ, ਤੜਕੇ ਨੂੰ ਪਹਿਰਾ ਹੁੰਦਾ ਸੱਤ ਜੁਗ ਦਾ। ਦੁਪਹਿਰ ਤਾਂ ਕਾਲਜ ਕੋ ਚੱਲਦਾ।
ਹਾਂ।
ਮੈਂ ਆਪਣੇ ਆਪ ਹੀ ਥੱਲੇ ਨੂੰ ਸ਼ਰਟ ਪਾ ਕੇ ਆਇਆ ਹੋਇਆ, ਹੋਰ ਬਨੈਣੀ ਰਹਿ ਗਈ ਵੀ ਆਹ ਸ਼ਰਟ ਖੋਲ ਦੂੰਗਾ।
ਵਾਹ ਜੀ ਵਾਹ।
ਵਾਹ ਵੀ ਵਾਹ।
ਚੱਲ ਆ ਜਾ। ਲੱਗ ਗਿਆ ਪੈਰ, ਖੜ ਗਿਆ ਯਾਰ, ਹੈਨਾ? ਮੁੱਠੀ ਲੀਕ ਨਾ ਹੋਣ ਤੇ ਬਹੁਤ ਮੁੱਠੀ ਲੀਕ ਹੁੰਦੀ ਤੇ।
ਮਾੜਾ ਜਿਹਾ ਉੱਥੇ ਨੂੰ ਮੁੱਠੀ ਸਵਾਰ ਕੇ ਮਾਰ ਦੇ।
ਕਿੱਥੇ? ਆਹ
ਉਹ ਪਰਾਂ ਨੂੰ।
ਆਹ ਬਾਹਰੋਂ ਮਾਰ ਲੂੰਗੇ। ਚੱਲ ਪਾ ਲਾ, ਪਾ ਵੀ ਪਾ ਜਾ। ਠੀਕ ਹੈ, ਇੰਨਾ ਕਰਾ ਤਾਂ ਲੱਗਦਾ ਪੈਰਾਂ ਨੂੰ ਸੁੱਕੇ ਪਏ ਪੈਰ, ਮਾੜਾ ਮੋਟਾ ਤਾਂ ਲੱਗਣਾ ਬਾਈ। ਠੀਕ ਹੈ।
ਤੈਨੂੰ ਕਹਿੰਦਾ ਕੋਣ ਕਰ ਲੱਗਦਾ ਫਿਰ।
ਨਹੀਂ, ਇਹ ਕਹਿੰਦਾ ਗਿੱਲਾ ਲੱਗਦਾ, ਮੈਨੂੰ ਤਾਂ ਗਿੱਲਾ ਲੱਗਦਾ।
ਮੈਨੂੰ ਐਂ ਲੱਗਦਾ ਮੈਂ ਵੀ ਗਿੱਲਾ ਏ।
ਹਾਂ।
ਲੱਗ ਗਿਆ ਹੋਣਾ ਵਿੱਚੇ ਲਾਉਣੇ ਵੀ ਟਾਈਮ ਲੱਗਿਆ, ਸਵਾ ਘੰਟੇ ਮੈਂ ਥੋੜਾ, ਸਵਾ ਘੰਟੇ ਮੈਂ ਮਾਰਿਆ ਪਾ ਕੇ ਇਹਦੇ।
3:30 ਲੱਗੇ, 45 ਹੋ ਗਏ, ਸਵਾ ਘੰਟਾ ਹੋ ਗਿਆ। ਸਹੀ ਗੱਲ।
ਆਏ ਕੋਲੇ ਦੀ ਮਿਹਰਬਾਨੀ ਹੋ ਗਈ ਬਸ ਅਮਨਦੀਪ ਦੀ। ਅਮਨਦੀਪ ਦੀ। ਚੱਲ ਚੱਕੋ ਆ ਰਾ ਇੱਥੇ ਬੈਠੀ ਬੁੱਟੀ ਕੇ ਲੈ ਚੱਲੀ ਗੱਲ ਸੇਕਣੇ ਨੂੰ।
ਨਾ ਇਹਨੂੰ ਬਾਅਦ ਚ ਅੱਜ ਤਾਂ ਹਵਾ ਚੱਲਦੀ ਹੈ, ਫਿਰ ਇਹਨਾਂ ਨਾਲ ਇਹਨਾਂ ਨੂੰ ਅੱਗ ਲਾ ਦਿਓ, ਪਈ ਰਹਿਣ ਦੇ ਨੂੰ।
ਉਹ ਉੱਪਰ ਰੱਖ ਦਿਓ, ਉੱਥੇ ਉੱਥੇ ਰੱਖ ਦਿਓ, ਸਾਈਡ ਰੱਖ ਦਿਓ ਉੱਥੇ।
ਹਾਂ।
ਉੜਨੇ ਦੇ ਉਹ ਲਾ ਕੇ ਰੱਖ ਦੇ, ਫਿਰ ਅੱਗ ਲਾ ਦੂੰ।
ਆਹੋ, ਫਿਰ ਸੇਕ ਸੇਕੇ ਹੋ ਜਾਂਦਾ।
ਹੋਰ ਕਿਆ, ਪਾਣੀ ਪੂਣੀ ਲਾਉਂਦੇ ਨੇ।
ਸਾਜਰੇ ਸੁਜਰੇ ਆਏ ਵੇ ਆਪਣੀ ਡੱਬੀ ਲਾ ਆ, ਡੱਬੀ ਵੀ ਅੰਦਰ ਰੱਖ ਇੱਕ।
ਹਾਂ। ਡੱਬੀ ਵੀ ਰੱਖ।
ਤੇ ਫੜ, ਉਹ ਉੱਥੇ ਰੱਖ ਦੇ ਅੰਦਰ, ਫੇਰ ਨਹੀਂ ਮਿਲਦੀ ਉਹਦਾ ਸਮਾਨ।
ਆਪਣੇ ਰੱਖ ਲੈ ਫਿਰ, ਇੱਥੇ ਤਾਂ ਲੱਭੀ ਜਾਣੀ, ਆਪ ਰੱਖ ਲੈ ਜਿੱਥੇ ਰੱਖਣੀ ਆ।
ਲਿਫਾਫੇ ਵੀ ਇਹ ਲਿਫਾਫੇ ਇਹ ਅਸਲ 'ਚ ਐਂ ਛੱਡਣੇ ਨਹੀਂ ਚਾਹੀਦੇ ਖੁੱਲੇ ਜਿਹੇ ਲਿਫਾਫੇ ਸਾਲੇ, ਜਾਂ ਤੈਨੂੰ ਅੱਗ ਲਾ ਦੇਵੇ।
ਉਹ ਲਾਏ ਦੇ ਟਾਈਮ ਹੁੰਦਾ ਅੱਗ ਲਾਉਣੇ ਦਾ।
ਹਾਂ, ਜਿਹੜੀ ਤਾਂ ਮੈਂ ਕਹਿੰਦਾ ਵੀ ਖੁੱਲੇ ਖੁੱਲੇ ਨਹੀਂ ਛੱਡਣੇ ਚਾਹੀਦੇ ਕੋਈ ਹੱਥ ਲਾ ਲਵੇ।
ਇੱਥੇ ਹੀ ਰੱਖ ਨਹੀਂ ਸਾਲੇ ਨੂੰ ਮੋਟਰ ਮੈਂ ਰੱਖ ਦਵਾਂ।
ਇਹਦੀ ਮੋਟਰ ਦਾ ਸੱਪ ਵੜ ਜਾਣੀ ਇਹਦੇ ਮੈਂ।
ਹਲੇ ਟਿਕਾਣਾ ਹੀ ਨਹੀਂ ਇਹਦੇ ਫਾਈਨਲ ਹੋਇਆ ਵੀ ਕਿੱਥੇ ਰੱਖਣੇ ਆ।
ਹਾਂ, ਉਹ ਉੱਥੇ ਰੱਖ ਦੇ ਇਹਦੇ ਨਾਲ।
ਇੱਥੇ ਗਿੱਲੇ ਹੋ ਜਾਣਾ ਇਹਨਾਂ ਨੇ।
ਅੰਦਰ ਰੱਖ ਦੇ ਉੱਥੇ।
ਅੰਦਰ ਸਿੱਟ। ਹੁਣ ਮਿਲੀ ਫਾਈਨਲ ਡੈਸਟੀਨੇਸ਼ਨ।
ਉੱਥੇ ਸੱਪ ਨਹੀਂ ਆਉਂਦੇ, ਉੱਥੇ ਸੱਪ ਬੈਨ ਹੋਏ ਪਏ।
ਚਾਰ ਉੱਥੇ ਨੋ ਐਂਟਰੀ ਸੱਪਾਂ ਦੀ।
ਚੱਲ ਉੱਥੇ ਜੇ ਉਹ ਜੇ ਫੂਕ ਵੀ ਨਾ ਹੋਇਆ ਪਏ ਰਹੂੰਗੇ।
ਹੋ।
ਇੱਥੇ ਸੱਪ ਨਹੀਂ ਆਉਂਦੇ।
ਸੱਪ ਉੱਥੇ ਤਾਂ ਜ਼ਿਆਦਾ ਰਹਿੰਦੇ ਆ।
ਉਹੀ ਤਾਂ ਗੱਲ ਆ।
ਇਹਨੂੰ ਪਤਾ ਵੀ ਉਰੇ ਸੱਪ ਆ ਜੂਗੇ, ਉੱਥੇ ਮੋਟਰ 'ਚ ਆ ਜੂਗੇ, ਉੱਥੇ ਨਹੀਂ ਆਉਣੇ ਹੈਗੇ। ਉੱਥੇ ਰਹਿੰਦੇ ਚੂਹੇ ਸੱਪ ਸਾਰੇ ਉੱਥੇ ਹੀ ਰਹਿੰਦੇ ਆ।
ਓਹੋ ਗਲਤੀ ਉੱਪਰ ਰੱਖਣੇ ਤੇ ਸਾਲੇ ਛੱਤ ਉਹਦੇ ਪਰ, ਛੱਤ ਉਹ ਟੀਨਾਂ ਪਰ।
ਬਾ ਕੋਟਾ ਸਾਫ ਤਾਂ।
ਹਾਂ, ਥੈਲਾ ਸਾਰਾ ਕੁਝ ਥੱਲੇ ਆ ਗਿਆ।
ਹਾਂ, ਟੱਕ ਦੇਖ ਲੈ, ਆਏ ਆ ਜਿਹੜਾ ਸਾਲਾ ਖੋਪੜੀ ਦੀ ਟੜੀ ਵੀ ਹੁੰਦੀ ਐ ਐਕਸੀਡੈਂਟ ਵਾਲੇ ਦੀ, ਆਏ ਟੱਕ ਪਿਆ ਵਾ ਕੋਠੇ ਨੂੰ।
ਸਹੀ ਗੱਲ। ਅੱਧਾ ਕੋਠਾ ਐ ਕਰਨਾ, ਅੱਧਾ ਇੱਧਰ ਨੂੰ ਕਰਨਾ।
ਗਿਰ ਜਾਣਾ ਇਹਨੇ ਮੈਨੂੰ ਲੱਗਦਾ, ਹੁਣ ਤਿਆਰੀ ਹੈ ਇਹਦੀ।
ਜਿੱਦਣ ਹਵਾ ਪੈ ਗਈ ਨਾ ਵਿੱਚ, ਉਦਣ ਵਿੱਚ ਗਿਰਨਾ ਇਹ,
ਉਧਰ ਗਿਰ ਜਾਣਾ ਇਹ, ਤਿਆਰੀ ਇਹਦੀ।
ਚੱਲੀਏ ਪਰ।
ਦੋ ਫਾੜ ਹੋ ਜਾਣੇ। ਹਾਂ, ਚੱਲ ਚੱਲੀਏ।
ਜਾਣਾ ਹੀ ਆ ਹੁਣ ਜਾ ਕੇ, ਜਾਣੇ 'ਚ ਭਲਾਈ ਹੈ।
ਕੱਖਾਂ ਕੱਖਾਂ ਦੇਖੀਏ ਜਾ ਕੇ।
ਕਿਆ ਕਹਿੰਦਾ?
ਕਹਿੰਦਾ ਚੱਲੀਏ, ਮੈਂ ਜਾਣੇ 'ਚ ਭਲਾਈ ਆ।
ਕਹਿੰਦਾ ਚੱਲੀਏ ਵਾਂ ਦੇਖੀਏ ਕੱਖਾਂ ਕੁੱਖਾਂ ਦਾ।
ਲੈ ਹੁਣ ਸਾਲੇ ਪੈਰ ਨਾ ਆਏ ਦੁਖਦੇ ਆ ਫੋੜਿਆਂ ਮੰਗਣਾ।
ਉਹ ਫਿਰ ਡਲੇ ਆ ਯਾਰ, ਪੱਥਰ ਵਰਗੇ ਤਾਂ ਪਏ।
ਕਹਿੰਦੇ ਜੁੱਤੀ ਖੋਲ ਕੇ ਰੇਹ ਪਾਉਣਾ ਚਾਹੀਦਾ, ਜੁੱਤੀ ਖੋਲ ਕੇ ਤੁਰਨਾ ਚਾਹੀਦਾ।
ਉਹ ਡਲੇ ਦੇਖ ਲੈ, ਪਾਣੀ ਲਾਇਆ, ਇੱਧਰ ਪੈਰ ਕੱਢਦਾ, ਪਰਾਂ
ਹਾਂ ਬਾਈ,
ਪਰ ਇਹ ਜੀ ਧਰਤੀ ਪਰ ਵੀ ਨਹੀਂ ਤੁਰਨਾ ਚਾਹੀਦਾ ਜਿੱਥੇ ਪੈਰ
ਡਲੇ ਆ।
ਆਈ ਜੀ ਪਰ ਹੁਣ ਤਾਂ ਸਾਲਾ ਪੈਰ ਸੁੰਨ ਹੋਏ ਪਏ ਇਹ।
ਛਿੱਲੇ ਜਾਣ। ਕਿ ਨਹੀਂ? ਉਹੀ ਤਾਂ ਗੱਲ ਆ।
ਇਹ ਡਲਿਆਂ ਨਾਲ ਸੁੰਨ ਹੋ ਗਏ।
ਹਾਂ, ਡਲੇ ਯਾਰ ਹੱਥ ਨਾਲ ਭੋਰ ਨਹੀਂ ਸਕਦਾ ਉਹਦੇ
ਚੁੱਭਦੇ ਉਹ
ਹੋਰ
ਸੁੱਕੇ ਡਲੇ ਨੂੰ।
ਪਰਾਂ ਚੁੱਭਦੇ ਆ, ਉਹ ਪਰਲੀ ਸਾਈਡ ਨਾ ਡਲੇ ਹਲੇ ਦੇਖ ਲੈ, ਨਾਲੇ ਪਾਣੀ ਲੱਗਿਆ ਹੋਇਆ, ਫਿਰ ਵੀ ਚੁੱਭੀ ਜਾਂਦੇ ਆ।
ਹੂੰ।
ਉਹ ਖੇਤ ਹੈ ਇੱਥੇ ਨਾਲ ਵੀ ਵੱਤ ਆ ਜਿਹੜੇ ਪਰਲੇ ਆ, ਨਾਲੇ ਹਲੇ ਨੀਵੀਂ ਜਗ੍ਹਾ ਹੈ,
ਸੁੱਕ ਗਏ ਉਹ।
ਹਾਂ।
ਸੁੱਕਾ ਹੋ ਗਿਆ ਵੀ 4 ਦਿਨ ਨੂੰ ਪਾਣੀ ਲਾ ਦੀ ਇਹ।
ਹਾਂ, ਆ ਇਹਨਾਂ ਦੇ ਵੀ ਤਾਂ ਆਹ ਗਿੱਲੇ ਪਏ ਆ ਥੱਲੇ ਸਾਲੇ ਬਾਕਾਂ।
ਥੱਲੇ ਸੁੱਕੇ ਪਏ ਦੇਖ ਲੈ।